ਕਈ ਬੁੜੀਆਂ ਘਰ 'ਚ ਝਾੜੂ ਲਾ ਕੇ ਵੀ ਨਹੀਂ ਰਾਜੀ ਹੁੰਦੀਆਂ ਤੇ ਕਈ ਪੋਚਾ ਲਾ ਕੇ ਵੀ ਐਂ ਸਮਝਦੀਆਂ ਵੀ ਕੱਚ ਰਹਿ ਗਈ ਹਨਾ, ਹਜੇ ਕਸਰ ਪਈ ਆ। ਤਾਂ ਜਿਹੜੀਆਂ ਐਂ ਸਮਝਦੀਆਂ ਵੀ ਕਸਰ ਰਹਿੰਦੀ ਆ ਹਜੇ, ਤਾਂ ਉਹਨਾਂ ਦੀ ਕਸਰ ਕੱਢਣ ਲਈ ਆ ਨਵੀਂ ਮਸ਼ੀਨ ਆਈ ਹੈਗੀ, ਪੋਚੇ ਵਾਲੀ ਆ, ਪੋਚਾ ਲਾਉਂਦੀ ਆ ਤੇ ਲਿਕਵਿਡ ਪੈਂਦਾ ਇਹਦੇ ਵਿੱਚ। ਤੇ ਕਿੰਨੇ ਦੀ ਆਉਂਦੀ ਆ, ਕਿੱਥੋਂ ਮਿਲਦੀ ਆ, ਕੀ ਰੇਟ ਆ ਹਨਾ, ਸਾਰੀ ਗੱਲਬਾਤ ਅੱਗੇ ਵੀਰ ਦੱਸੂਗਾ। ਉਦੋਂ ਪਹਿਲਾਂ ਵੀਡੀਓ ਦੇਖ ਲਓ ਪਹਿਲਾਂ। ਕੱਢੀ ਜਾਂਦੀ ਆ ਨਾ ਫਰਸ਼ ਨੂੰ ਕੁਕੜੀ ਦੇ ਅੰਡੇ ਵਰਗਾ, ਜਮਾ ਚਿੱਟਾ ਚਿੱਟਾ। ਤੇ ਆਜੋ ਰੇਟ ਜਾਣਦੇ ਆ।
R7।
ਤੇ ਵੀਰੇ ਸਰਫ ਸੁਰਫ ਨਾਲ ਵੀ ਧੋ ਸਕਦੇ ਆ ਆਪਾਂ ਨੂੰ?
ਨਹੀਂ ਵੀਰੇ, ਸਰਫ ਨਾਲ ਨਹੀਂ, ਇਸ ਕੈਮੀਕਲ ਆਉਂਦਾ ਇਹਨਾਂ ਦਾ ਟੱਸੀ R7।
ਅੱਛਾ, ਠੀਕ ਹੈ।
ਇਸ ਤੋਂ ਇਲਾਵਾ ਕੁਝ ਨਹੀਂ ਪੈਂਦਾ ਹੈਗਾ, ਇਕੱਲਾ ਕੈਮੀਕਲ ਹੀ ਪੈਂਦਾ।
ਅੱਛਾ,
ਅਗਰ ਆਪਾਂ ਸਰਫ ਜਾਂ ਹੈਂਡ ਵਾਸ਼ ਜਾਂ ਫਰਨੈਲ ਕੁਝ ਵੀ ਪਾਵਾਂਗੇ ਤੇ ਮਸ਼ੀਨ ਖਰਾਬ ਹੋ ਸਕਦੀ ਹੈ।
ਠੀਕ ਹੈ, ਓਕੇ, ਵੀ ਇਹੀ ਆਪਾਂ ਯੂਜ਼ ਕਰ ਸਕਦੇ।
ਹਾਂਜੀ ਵੀਰੇ, ਯੂਜ਼ ਇਹੀ R7 R2 ਦੋ ਕੈਮੀਕਲ ਆਉਂਦੇ ਇਹਨਾਂ ਦੇ, ਨੋਰਮਲ ਕੁਝ ਵੀ ਨਹੀਂ ਵੀਰੇ।
ਠੀਕ ਹੈ, ਤੇ ਆਮ ਨਾਰਮਲ ਨਹੀਂ ਆਪਾਂ ਕੋਈ ਵੀ ਯੂਜ਼ ਕਰਨਾ। ਤੇ ਰਿਜ਼ਲਟ ਵਧੀਆ ਬਈ ਹੈ।
ਹਾਂਜੀ ਬਈ ਵਧੀਆ, ਤੁਹਾਡੇ ਸਾਹਮਣੇ ਆ, ਦੇਖ ਲਓ ਰਿਜ਼ਲਟ।
ਹਾਂ, ਠੀਕ ਹੈ।
ਧੋਏ ਤੋਂ ਬਾਅਦ ਦੇਖੋ ਤੁਸੀਂ ਦੀ ਕਲੀਨਿੰਗ।
ਠੀਕ ਹੈ ਬਾਈ, ਧੰਨਵਾਦ ਜੀ।